ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ Mander Bai vlog channel ਤੇ। ਤੇ ਆ ਆਪਣਾ ਕੰਮ ਜਿੱਥੋਂ ਦਿਨ ਦੀ ਸ਼ੁਰੂਆਤ ਹੁੰਦੀ, ਖੇਤ ਆ ਕੇ ਪੱਠੇ ਵੱਢਣੇ। ਤੇ ਇੱਧਰ ਲੱਦੀ ਜਾਂਦੇ ਆ। ਗਰਮੀ ਬਹੁਤ ਆ ਤੇ ਮੀਂਹ ਪਿਆ ਨਹੀਂ ਸੁੱਖੇ, ਅੱਜ ਵੀ ਬਹੁਤ ਗੱਜਦਾ ਸੀ ਬੱਦਲ ਯਾਰ,
ਗਾਇ ਤਾਂ ਗੱਜਣ ਵਾਲਾ ਨਹੀਂ ਨਾ ਆਉਂਦਾ।
ਗੱਜਾ ਬਹੁਤ, ਲਸ਼ਕਦਾ ਬਹੁਤ ਸੀ ਰਾਤ ਤੇ, ਪਰ ਮੀਂਹ ਨਹੀਂ ਆਇਆ।
ਹੂੰ ਜੇ ਉਹ ਆਇਆ ਨਾ ਉਦੋਂ ਨੂੰ ਚੁੱਪ ਕੀਤਾ ਹੀ ਹੋਊ। ਜੇ ਆਇਆ ਨਾ ਦੋ ਢਾਈ ਵਜੇ, ਤਿੰਨ ਤਿੰਨ ਵਜੇ ਆਇਆ ਜਦੋਂ,
ਹੂੰ
ਉਦੋਂ ਨੂੰ ਆਊਗਾ ਯਾਰ।
ਨਹੀਂ ਨਾਲੇ ਆਏ ਨਾ
ਫੇਰ ਨਹੀਂ,
ਵੀ ਮੀਂਹ ਦੱਸੀ ਬਹੁਤ ਭਾਰੇ ਜਾਂਦੇ ਆ।
ਫੇਰ ਨਹੀਂ ਭਰਾ ਮੰਨਦਾ।
ਆਏ ਨਾ ਆਪਾਂ ਕੱਲ ਮੋਟਰ ਵੀ ਬੰਦ ਕਰਤੀ ਸੀ ਅੱਠ ਘੰਟੇ ਚਲਾ ਕੇ, ਕੱਲ ਲਾਈਟ ਬਹੁਤ ਦਿੱਤੀ।
ਲਾਈਟ ਤਾਂ ਕੱਲ ਭੈਣ ਪਾਸੇ ਮੀਂਹ ਬਹੁਤ ਪੈ ਗਿਆ ਬਈ,
ਹੂੰ
ਪਾਸੇ ਤਾਂ ਖੜੀਆਂ ਨੀ ਸਾਰੇ ਮੋਟਰਾਂ।
ਉਹ ਤਾਂ ਮੈਸੇਜ ਪਾਉਂਦੇ ਹੁੰਦੇ ਯਾਰ, ਨਾ ਕੋਈ ਕੱਲ ਮੈਸੇਜ ਨਾ ਲੈਣਾ ਨਾ ਦੇਣਾ। ਹੂੰ ਕਹਿੰਦੇ ਅਸੀਂ ਗਰੁੱਪ 'ਚ ਮੈਸੇਜ ਪਾਇਆ, ਮੈਸੇਜ ਵੇਖ ਲਿਆ ਕਰੋ। ਵੱਢਣੇ ਪੈਣਗੇ ਹੋਰ ਕਿ ਸਰਜੂ?
ਵੜਨੀਆਂ ਪੈਣੀਆਂ ਦੋ ਢੇਰੀਆਂ, ਥੋੜੇ ਹੀ ਹੋਣਗੇ ਹਨਾ।
ਹਾਂ ਉਹ ਤਾਂ ਚਾਰ ਕੁ ਹੋਣਗੇ, ਚਾਰ ਕੁ ਥੱਬੀਆਂ ਹੋਣਗੀਆਂ ਤਾਂ ਦੋ ਦੋ ਦਿਨ ਜੁੜ ਕੇ ਵੱਢ ਦਿੰਨੇ ਆ, ਆਪਾਂ ਹੀ ਕਰਨਾ।
ਜੁੜ ਜਾਣਗੇ ਬਾਬਾ।
ਹੂੰ ਵੱਢ ਦਿੰਨੇ ਆ ਫਿਰ। ਕਿੰਨੀਆਂ ਕੁ ਵੱਢਣੀਆਂ?
ਕੱਲ ਨੂੰ ਭੜਕਾ ਦੇ ਤਿੰਨ ਚਾਰ ਹੱਥਾਂ।
ਚੱਲ ਵੱਢਦਾ ਤਾਂ ਵੱਢਦੇ ਆ ਹੋਰ ਪੱਠੇ ਘੱਟ ਆ, ਤਾਂ ਹੀ ਮੈਂ ਗਿਆ ਨਹੀਂ ਸੀ। ਮੈਂ ਕਿਹਾ ਜੇ ਘੱਟ ਹੋਈ ਤਾਂ ਫਿਰ ਵੱਢਣੇ ਪੈਣਗੇ। ਹੂੰ
ਇਹ ਛੋਟੇ ਬੜੇ
ਹੂੰ ਇੱਕ ਬਈ ਚੂਹਾ ਵੇਖੋ ਤੁਸੀਂ, ਆਹ ਵੇਖੋ ਨਾਲ ਨਾਲ ਨਾ ਇਹ ਆ ਸਾਰੇ ਫੁੱਟੇ ਵੇ ਆ, ਨਾਲ ਨਾਲ ਟੁੱਕੀ ਤੁਰਿਆ ਆਉਂਦਾ, ਥੋੜਾ ਜਿਹਾ ਪਾਣੀ ਨਹੀਂ ਕੱਢਣ ਦਿੰਦਾ। ਆ ਵੇ ਆਏ ਬਈ ਚੂਹਾ।
ਹੂੰ ਕਢਾਈ ਮਾੜਾ।
ਹਾਂ, ਪੋਲੀ ਬਹੁਤ ਆ ਤੇਰੀ ਜੀ।
ਹੂੰ
ਹੂੰ
ਪੋਲੀ ਤਾਂ
ਕੁਤਰਦੇ ਨੂੰ ਪਤਾ ਲੱਗਦਾ ਉਹ ਤੂੰ ਕੁਤਰਦਾ।
ਮੈਂ ਤਾਂ ਕਿਹੜਾ, ਮੈਂ ਇੰਜਣ ਨੂੰ ਪਤਾ ਲੱਗਦਾ ਤਾਂ।
ਹਾਂ, ਨਹੀਂ ਤਾਂ ਇੰਜਨ ਦੀ ਜਾਨ ਕੱਢੀ ਜਾਂਦੀ ਹੈ।
ਹੂੰ
ਹੁਣ ਨਾ ਜਵਾਰਾਂ ਦੇ ਬੀਜ ਐ ਜਿਹੇ ਹੁਣ ਨਹੀਂ ਕਰੜੇ ਜਾਂਦੇ ਹਨਾ। ਪਹਿਲਾਂ ਬਾਹਲੇ ਕਰੜੇ ਬੀ ਹੁੰਦੇ ਸੀ, ਸਰੀ ਐ ਹੁੰਦੀਆਂ ਜਵਾਰਾਂ ਦੀਆਂ।
ਨਹੀਂ, ਜਿਹੜੀ ਪਕਾ ਕੇ ਬਾਹਲੀ ਵੱਢਣੀ ਆ, ਉਹ ਹੀ ਬਣ ਜਾਂਦੀ ਸਰਗੀ ਵਰਗੀ।
ਉਹ ਪਕਾ ਕੇ ਫਿਰ ਆਇਆ ਨਾ ਫੁੱਟ ਖੜਦੀ ਥੋੜੀ, ਜਿਹੜਾ ਖਿੱਚਾਂ ਹੀ ਪਾ ਲੈ ਨਾ ਥੱਲੇ
ਹੂੰ ਉਦੋਂ ਕਰਦੀ ਫੋਟ।
ਹੈ, ਉਦੋਂ ਕਰਦੀ ਆ ਫੋਨ, ਉਦੋਂ ਫਿਰ ਥੋੜੀ ਜਿਹੀ ਪੱਕ ਜਾਂਦੀ ਹੈ।
ਹੂੰ
ਸਵੇਰੇ ਯਾਦ ਕਰਕੇ ਲਿਆਈ ਚੰਗਾ ਉਹ।
ਕੀ ਡਰਮੀ
ਅੱਜ ਅੱਜ ਤਾਂ ਚੱਲ ਉੱਧਰ ਹਾਂ
ਸਵੇਰੇ ਤੇ ਲਿਆਵਾਂਗੇ।
ਡਰਮੀ ਸਪਰੇਅ ਕਰਾਂਗੇ ਲੰਮੇ ਘੇਰੇ
ਮੈਂ ਕਹਿੰਦਾ ਵਾਹਵਾ ਡੋਜ਼ ਕਰਕੇ ਪਾਈਏ ਦੋਵਾਂ ਚ ਦੋ।
ਹੈਂ, ਦੋ ਤਾਂ ਸੁੱਟੂ ਜਿੰਨੀ। ਇੱਕ ਹੋਰ ਗੱਲ ਹੈ, ਉਹ ਜੇ ਮੈਂ ਤਾਂ ਉਂਗਰੀ ਵੀ ਪਾ ਦੀ ਉੱਤੋਂ।
ਹੂੰ ਉਹ ਤਾਂ ਮੱਚੂਗੀ ਯਾਰ, ਮੱਚ ਜੂ
ਹੂੰ ਹੁਣ ਫਰਕ ਪੈ ਗਿਆ।
ਐ ਨਾ।
ਨਹੀਂ ਪੈ ਤੂੰ ਰੇ
ਹੁਣ ਜਿੱਦੇ ਪਾਣੀ ਛੱਡਿਆ ਆਪਾਂ ਉੱਥੇ ਨਹੀਂ ਰੱਖਦੇ ਰੇ, ਇੱਧਰ ਦੋਵਾਂ 'ਚ ਰੱਖ ਦਿਆਂਗੇ ਗੱਟਾਂ 'ਚ ਪਾ ਕੇ ਥੋੜੀ ਥੋੜੀ।
ਯਾਰ ਆਏ ਨਾ ਰੇ ਉੱਤੇ ਕਮਲ ਮਾਰਾ ਉੱਤੇ ਲੈ ਕੇ ਆਉਂਦਾ ਨਾ ਮੈਂ ਘਰੋਂ, ਤੇ ਝੋਲੀ 'ਚ ਪਾ ਕੇ ਟੋਕਾਂ 'ਚ ਰੱਖ ਦਿੰਦਾ ਦੋਵਾਂ 'ਚ ਹੈਂ,
ਹੂੰ ਹੂੰ
ਜਾਂ ਕੋਠੇ 'ਚੋਂ ਲਿਆਉਂਦਾ ਜਾ।
ਕੋਠੇ 'ਚ ਹੀ ਪਈ ਸੀ ਅੱਧਾ ਗੱਟਾ ਤਾਂ ਆਪਣੀ।
ਹੂੰ ਦੋਵਾਂ ਝੋਲੀਆਂ 'ਚ ਪਾ ਕੇ ਰੱਖ ਦਿੰਦਾ
ਹੂੰ
ਟੋਕਾਂ ਜਿਹੀਆਂ ਦੇ ਮੂਹਰੇ ਗਾਂਹ ਜੇ
ਹੂੰ ਹੂੰ
ਆਪੇ ਖੁਰ ਖੁਰ ਤੁਰੀ ਜਾਂਦੀ। ਕੱਲ ਉੱਥੇ ਮਿੱਟੀ ਤਾਂ ਮੈਂ ਲਾ ਤੀ ਸੀਗੀ
ਹੂੰ
ਉਹ ਸਬਜ਼ੀ ਦੇ ਆਸੇ ਪਾਸੇ, ਤੇ ਉਹ ਕੱਲੀ ਵੱਟ ਜਿਹੀ ਰਹਿ ਗਈ ਪਰੇ ਪਾਉਣ ਵਾਲੀ ਆਪਣੀ,
ਪਾ ਦਿਆਂਗੇ ਉਦੋਂ।
ਉਹ ਵੀ ਅੱਜ ਮੈਂ ਪਾ ਕੇ ਆਉਂਗਾ। ਤੂੰ ਲੈ ਜੀ ਗੱਡੀ ਚੰਗਾ ਲਾ ਦੇ ਕੇ ਪੱਠੇ
ਚੰਗਾ
ਚੰਗਾ।
ਚੰਗਾ।
ਜਿੱਥੇ ਥੋੜੀ ਵਿਰਲੀ ਆ ਨਾ, ਇੱਥੇ ਬੜੇ ਟਾਂਡੇ ਆ।
ਹੂੰ। ਨਹੀਂ ਹੈ ਜੀ, ਐਂ ਝੋਨਾ ਜਿੱਥੇ ਵਿਰਲਾ ਉੱਥੇ ਝੋਨੇ ਦੇ ਬੂਝਾ ਤੇ ਪਕਾ ਵੀ ਵੇਖੀ ਕਹਿ ਜਾਂਦਾ।
ਹੂੰ, ਮਨ ਨਹੀਂ ਖੜਦਾ।
ਗੱਲ ਤਾਂ ਮੰਨਦਾ ਹੀ ਹੈ।
ਮਨ ਨੇ ਤਾਂ ਮਾਰੀ ਕਿ ਨਹੀਂ।
ਹੂੰ।